ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਸਤਲੁਜ ਦਰਿਆ ਦੇ ਕੰਢੇ ropar ਨੇੜੇ ਸਥਿਤ ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣਾ ਗੁਰਦੁਆਰਾ tibi sahib ਵਿਖੇ ਸੰਤ ਬਾਬਾ ਖੁਸ਼ਹਾਲ ਸਿੰਘ ਨਿਮਿਤ ਭੋਗ ਅਤੇ ਅੰਤਿਮ ਅਰਦਾਸ ਮੌਕੇ ਇੱਕ ਏਸੀ ਦਾ ਕੰਪਰੈਸ਼ਰ ਫਟਣ ਨਾਲ ਇੱਕ ਸ਼ਰਧਾਲੂ ਔਰਤ ਦੀ ਮੌਤ ਹੋ ਗਈ, ਜਦੋਂ ਕਿ ਨੌ ਹੋਰ ਸ਼ਰਧਾਲੂ ਜ਼ਖਮੀ ਹੋ ਗਏ। ਜ਼ਖਮੀਆਂ ਵਿੱਚੋਂ ਇੱਕ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਮ੍ਰਿਤਕਾ ਦੀ ਪਹਿਚਾਣ ਕਸ਼ਮੀਰ ਕੌਰ, ਉਮਰ ਬਾਹਠ ਸਾਲ, ਵਾਸੀ ਹਰਗੋਬਿੰਦ ਨਗਰ ਰੂਪਨਗਰ ਦੱਸੀ ਜਾਂਦੀ ਹੈ। ਗੰਭੀਰ ਜ਼ਖਮੀ ਔਰਤ ਦੀ ਪਹਿਚਾਣ ਬਲਜੀਤ ਕੌਰ, ਪਿੰਡ ਭਲਿਆਣ ਵਜੋਂ ਹੋਈ ਹੈ, ਜਿਸ ਨੂੰ ਪੀਜੀਆਈ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ।
ਕੁਲਵੰਤ ਕੌਰ ਬੇਟਾ।
ਕੀ ਹੋਇਆ ਸੀ ਉੱਥੇ?
ਉੱਥੇ ਪੁੱਤਰ ਏਸੀ ਗੈਸ ਫਟ ਗਈ ਉਹਨਾਂ ਦੀ, ਏਸੀ ਸੀਗਾ, ਅੱਗ ਲੱਗ ਗਈ ਉੱਥੇ, ਬੜੀ ਜ਼ੋਰ ਨਾਲ ਧਮਾਕਾ ਹੋਇਆ। ਹਾਂ, ਸੰਗਤ ਸਾਰੀ ਹੇਠ ਉੱਪਰ ਥੱਲੇ ਆ ਗਈ ਸੰਗਤ ਸਾਰੀ, ਧਮਾਕਾ ਬਹੁਤ ਹੋਇਆ।
ਕਿੰਨੇ ਕੁ ਬੰਦੇ ਫੱਟੜ ਹੋਏ, ਪਤਾ ਲੱਗਿਆ ਜੀ?
ਬਹੁਤ ਜੀ, ਬਹੁਤ ਬਹੁਤ।
ਬੁਢਲਾਡਾ ਦੇ ਰਾਧਾ ਸੁਆਮੀ ਸਤਸੰਗ ਘਰ ਦੇ ਚੌਂਕ ਵਿਖੇ ਐਸਐਸਪੀ ਭਗੀਰਥ ਸਿੰਘ ਮੀਨਾ ਦੀ ਅਗਵਾਈ ਹੇਠ ਥਾਣਾ ਸਦਰ ਪੁਲਿਸ ਵੱਲੋਂ ਹਾਈਟੈਕ ਨਾਕੇ ਲਗਾ ਕੇ ਵਾਹਨਾਂ ਦੀ ਵੱਡੇ ਪੱਧਰ ਤੇ ਚੈਕਿੰਗ ਕੀਤੀ ਗਈ। ਇਸ ਮੌਕੇ ਥਾਣਾ ਮੁਖੀ ਜਗਦੇਵ ਸਿੰਘ ਵੱਲੋਂ ਵੱਡੀ ਪੁਲਿਸ ਨਫਰੀ ਦੇ ਨਾਲ ਚੌਂਕ ਦੇ ਵੱਖ-ਵੱਖ ਹਿੱਸਿਆਂ ਵਿੱਚ ਤਾਇਨਾਤ ਕਰਕੇ ਉੱਥੋਂ ਲੰਘਣ ਵਾਲੇ ਵਾਹਨਾਂ ਦੀ ਜਿੱਥੇ ਚੈਕਿੰਗ ਕੀਤੀ ਗਈ, ਉੱਥੇ ਹੀ ਨਸ਼ੇ ਦੇ ਸੌਦਾਗਰਾਂ ਨੂੰ ਕਾਬੂ ਕਰਨ ਲਈ ਸ਼ੱਕੀ ਵਿਅਕਤੀਆਂ ਪਾਸੋਂ ਪੁੱਛਗਿੱਛ ਕੀਤੀ ਗਈ।
ਜੋ punjab ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਤੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਭਗ- ਭਗੀਰਥ ਮੀਨਾ ਜੀ ਵੱਲੋਂ ਸਾਨੂੰ ਸਖਤ ਹਦਾਇਤਾਂ ਨੇ ਵੀ ਜਿਹੜਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਹੈ, ਉਸ ਦੇ ਵਿੱਚ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ, ਕਿਸੇ ਵੀ ਗੁੰਡਾ ਅਨਸਰ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਵੇਗਾ। ਇਸ ਕਰਕੇ ਅੱਜ ਸਪੈਸ਼ਲੀ ਨਾਕਾਬੰਦੀ ਕੀਤੀ ਹੋਈ ਹੈ। ਅਸੀਂ ਅਸੀਂ ਆਉਂਦੇ ਜਾਂਦੇ ਜਿਹੜੇ ਵਹੀਕਲ ਹੈ, ਉਹਨਾਂ ਦੀ ਚੈਕਿੰਗ ਕਰ ਰਹੇ ਹਾਂ ਬੜੀ ਬਰੀਕੀ ਦੇ ਨਾਲ, ਤਾਂ ਜੋ ਨਸ਼ਾ ਨੂੰ ਨੱਥ ਪਾਈ ਜਾ ਸਕੇ ਤੇ ਜਿਹੜੇ ਗੁੰਡਾ ਅਨਸਰ ਨੇ, ਉਹਨਾਂ ਦੀਆਂ ਗੁੰਡਾਗਰਦੀਆਂ ਨੂੰ ਰੋਕਿਆ ਜਾ ਸਕੇ।
ਜੋ ਸਰ ਹੁੱਲੜਬਾਜ਼ੀ ਕਰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਜਿਹੜੇ ਮੇਰੇ ਇਲਾਕੇ ਦੇ ਵਿੱਚ ਹੁੱਲੜਬਾਜ਼ੀ ਕਰਨਗੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਥਾਣਾ ਪੁਰਾਣਾ ਸਾਲਾ ਅਧੀਨ ਪੈਂਦੇ ਪਿੰਡ ਚੇਚੀਆਂ ਛੋੜੀਆਂ ਦੇ ਵਸਨੀਕ ਕਿਸਾਨ ਦਾ ਇੱਕ ਪੁੱਤਰ ਉਸ ਵੇਲੇ ਦਰਿਆ ਬਿਆਸ ਦੇ ਵਹਾਅ 'ਚ ਰੁੜ ਗਿਆ, ਜਦੋਂ ਪੈਂਤੀ ਸਾਲਾ ਨੌਜਵਾਨ ਦਰਿਆ ਤੋਂ ਪਾਰ ਪੈਂਦੇ ਆਪਣੇ ਖੇਤਾਂ ਨੂੰ ਜਾਣ ਦੌਰਾਨ ਦਰਿਆ ਬਿਆਸ ਪਾਰ ਕਰ ਰਿਹਾ ਸੀ। ਮੌਕੇ ਤੋਂ ਇਕੱਤਰ ਕੀਤੀ ਜਾਣਕਾਰੀ ਅਨੁਸਾਰ ਨੌਜਵਾਨ ਮਨਦੀਪ ਸਿੰਘ ਪੁੱਤਰ ਨਰਿੰਦਰ ਸਿੰਘ ਵਾਸੀ ਚੇਚੀਆਂ ਛੇੜੀਆਂ ਆਪਣੇ ਪਿੰਡ ਦੀ ਹਦੂਦ ਦੇ ਸਾਹਮਣੇ ਬਣੇ ਸੱਪਰ ਨੇੜਿਓਂ ਦਰਿਆ ਤੋਂ ਪਾਰ ਪੈਂਦੇ ਆਪਣੇ ਖੇਤਾਂ ਨੂੰ ਜਾਣ ਲਈ ਦਰਿਆ ਪਾਰ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਤਾਂ ਪਾਣੀ ਦੀ ਤੇਜ਼ ਵਹਾਅ ਵਿੱਚ ਰੁੜ ਗਿਆ।
ਉਹਨਾਂ ਦੀ ਤਰ੍ਹਾਂ ਆਪਣੇ ਖੇਤਾਂ 'ਚ ਜਾ ਰਹੇ ਸੀਗੇ, ਲੱਕੜ ਵੱਢ ਰਹੇ ਸੀਗੇ, ਲੱਕੜ ਦੀ ਕਟਾਈ ਸੀਗਾ। ਕਿਹਾ ਕਿ ਬੇੜੀ ਸੀਗਾ ਉਹਨਾਂ ਦੀ, ਉਹ ਬੇੜੀ ਨੂੰ ਪਾਰੋਂ ਲਿਆਉਣ ਜਾ ਰਹੇ ਸੀਗਾ।
ਜ਼ਿਆਦਾ ਵਹਾਅ ਹੋਣ ਕਰਕੇ ਗਿਆ ਤੇ ਅੱਗੇ ਖੱਡੇ ਸੀਗੇ ਕ੍ਰੈਸ਼ ਵਾਲੇ, ਉੱਥੋਂ ਪੁੱਟਦੇ ਆ, ਆਈ ਮੀਨ ਬਜਰੀ ਬੁਜਰੀ ਵਗੈਰਾ, ਤੇ ਉਹਦੇ ਖੱਡੇ ਸੀਗੇ, ਖੱਡੇ 'ਚ ਪਿਆ ਫਿਸਲ ਕੇ ਖੱਡੇ 'ਚ ਡਿੱਗ ਕੇ ਫਿਰ ਉਹ ਉੱਠ ਨਹੀਂ ਹੁੰਦਾ। ਨੌ ਸਾਢੇ ਨੌ ਵਜੇ ਉਹ ਬੋਲਦਾ ਕਿ ਆ ਜਾਵਾਂਗੇ ਅਸੀਂ।
ਕੰਢੇ ਦਾ ਏਰੀਆ ਆ ਤੇ ਇੱਥੇ ਕਿਤੇ ਨਾ ਕਿਤੇ ਕੋਈ ਨਾ ਕੋਈ ਅਜਿਹੀਆਂ ਖਬਰਾਂ ਆਉਣ ਵਾਲੇ ਦਿਨਾਂ 'ਚ ਸੁਣਨ ਨੂੰ ਮਿਲਦੀਆਂ ਰਹਿੰਦੀਆਂ, ਜਦੋਂ ਬਰਸਾਤੀ ਦਿਨ ਹੁੰਦੇ ਆ ਜਾਂ ਕਿਸੇ ਹੋਰ ਪਰਿਵਾਰਾਂ ਦੇ ਜਾਨੀ ਮਾਲੀ ਨੁਕਸਾਨ ਹੁੰਦਾ ਰਹਿੰਦਾ।
ਜੀ।
ਇਸ ਲਈ ਇਹਨਾਂ ਦਰਿਆਵਾਂ ਦੇ ਨੇੜੇ ਕੋਈ ਨਾ ਕੋਈ ਐਸਾ ਸਟਾਫ ਬਣਾ ਕੇ ਜਾਂ ਜਿਨ੍ਹਾਂ ਵਿੱਚ ਗੋਤਾਖੋਰਾਂ ਦੀ ਟੀਮ ਰਵੇ ਜਾਂ ਕੋਈ ਹੋਰ ਐਮਰਜੈਂਸੀ ਅਲਰਟ ਨੰਬਰ ਜਾਰੀ ਕੀਤੇ ਜਾਣ ਪਿੰਡਾਂ ਨੂੰ, ਕੋਈ ਇਹੋ ਜਿਹੀ ਘਟਨਾ ਵਾਪਰੀ ਹੈ ਤੇ ਉਹਨਾਂ ਨੂੰ ਸੰਪਰਕ ਕੀਤਾ ਜਾ ਸਕੇ, ਤੁਰੰਤ ਹਾਦਸੇ ਵਾਲੀ ਜਗ੍ਹਾ 'ਤੇ ਪਹੁੰਚੇ ਜਾਣ। ਸਰਕਾਰ ਔਰ ਪ੍ਰਸ਼ਾਸਨ ਨੂੰ ਇਹਨਾਂ ਚੀਜ਼ਾਂ ਬਾਰੇ ਵੀ ਸੋਚਣਾ ਚਾਹੀਦਾ। ਪਹਿਲਾਂ ਨਹਿਰੀ ਵਿਭਾਗ ਹੀ, ਜਿਹਦਾ ਹੁਣ ਹੌਲੀ ਹੌਲੀ ਪ੍ਰਾਈਵੇਟਕਰਨ ਕਰ ਦਿੱਤਾ ਗਿਆ।
ਜੀ, ਜੀ।
ਜਦੋਂ ਪਹਿਲਾਂ ਨਹਿਰੀ ਵਿਭਾਗ ਹੁੰਦਾ ਜਾਂ ਜੰਗਲਾਤ ਵਿਭਾਗ, ਤੇ ਇੱਥੇ ਬਕਾਇਦਾ ਰੈਸਟ ਹਾਊਸ ਬਣਿਆ, ਉਹਨਾਂ 'ਚ ਬੰਦੇ ਰੱਖੇ ਜਾਂਦੇ ਹੁੰਦੇ ਸੀ, ਜਿਨ੍ਹਾਂ ਦਾ ਕੰਮ ਹੀ ਤੁਸੀਂ ਦਾ ਦੇਖ ਰੇਖ ਕਰਨਾ, ਨਹਿਰਾਂ ਦੇ ਕੰਢਿਆਂ ਦੀ ਦੇਖ ਰੇਖ ਕਰਨਾ ਔਰ ਉਹਦੀ ਮੁਰੰਮਤ ਵਗੈਰਾ ਕਰਨਾ, ਤੇ ਕੋਈ ਹਾਦਸਾ ਵਾਪਰਦਾ ਤੇ ਉਹਨਾਂ ਨਾਲ ਸੰਪਰਕ ਕਰਦੇ ਸੀ ਪਿੰਡਾਂ ਵਾਲੇ।
ਹਾਂਜੀ।
ਅੱਜ ਕੱਲ੍ਹ ਉਹ ਖਤਮ ਕਰ ਦਿੱਤਾ ਗਿਆ। ਮੈਂ ਚਾਹੁੰਦਾ ਕਿ ਉਹਨਾਂ ਜਿਹੜੇ ਰੈਸਟ ਹਾਊਸ ਸੀ, ਉਹਨਾਂ 'ਚ ਕਮ ਸੇ ਕਮ ਇੱਕ ਟੀਮਾਂ ਰੱਖੀਆਂ ਜਾਣ ਇਹਨਾਂ ਦਾ ਔਨ that, ਜਿੱਦਾਂ ਬਰਸਾਤੀ ਸੀਜ਼ਨਾਂ 'ਚ ਦਰਿਆ ਦੇ ਪਾਣੀ ਦਾ ਵਾਧਾ ਹੁੰਦਾ, ਉਹਨਾਂ ਦਿਨਾਂ 'ਚ ਸਪੈਸ਼ਲੀ ਉੱਥੇ ਰਹਿਣ, ਉਹਨਾਂ ਨੂੰ ਚੱਲ ਚੱਲ ਜੋ ਵੀ ਉਹਨਾਂ ਦੀ ਜਾਂ ਆਮਦਨੀ ਆ ਜਾਂ ਉਹਦੇ ਹਿਸਾਬ ਨਾਲ ਉਹਨਾਂ ਨੂੰ ਪੇਮੈਂਟ ਵੀ ਦਿੱਤੀ ਜਾਵੇ, ਤਾਂ ਜੋ ਇਹੋ ਜਿਹੀ ਘਟਨਾ ਤੋਂ ਬਚਿਆ ਜਾ ਸਕੇ।
ਜੀ।
ਜਿਸ ਤਰ੍ਹਾਂ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਤੇ ਅਸੀਂ ਮੌਕੇ ਤੇ ਆਏ ਹਾਂ ਤੇ ਗੋਤਾਖੋਰ ਨੂੰ ਵੀ ਅਸੀਂ ਇਨਫੋਰਮ ਕਰਤਾ ਹੈ, ਉਹ ਵੀ ਪੁੱਜਣ ਵਾਲੇ ਹੀ ਹੈ। ਚਾਹੀਦਾ ਐਸੇ, ਪਰ ਜੇ ਹੁਣ ਨਹੀਂ ਹੈ ਤੇ ਫਿਰ ਸਾਨੂੰ ਕੁਛ ਨਾ ਕੁਛ ਕਰਨਾ।
ਹਾਂਜੀ।
ਸੀਨੀਅਰ ਪੁਲਿਸ ਕਪਤਾਨ ਗੁਰਦਾਸਪੁਰ ਆਈਪੀਐਸ ਅਦਿੱਤਿਆ ਦੇ ਦਿਸ਼ਾ ਨਿਰਦੇਸ਼ਾਂ ਤੇ ਥਾਣਾ ਧਾਰੀਵਾਲ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਦੋ ਵੱਖ-ਵੱਖ ਮਾਮਲਿਆਂ ਵਿੱਚ ਇੱਕ ਮਹਿਲਾ ਸਮੇਤ ਦੋ ਨੌਜਵਾਨਾਂ ਨੂੰ ਥਾਣਾ ਧਾਰੀਵਾਲ ਦੀ ਪੁਲਿਸ ਨੇ ਗ੍ਰਿਫਤਾਰ ਕੀਤਾ। ਪ੍ਰੈਸ ਕਾਨਫਰੰਸ ਦੌਰਾਨ ਡੀਐਸਪੀ ਕੁਲਵੰਤ ਸਿੰਘ ਮਾਨ ਨੇ ਦੱਸਿਆ ਕਿ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਥਾਣਾ ਧਾਰੀਵਾਲ ਦੀ ਟੀਮ ਏਐਸਆਈ ਰਣਜੀਤ ਸਿੰਘ ਵੱਲੋਂ ਭੈੜੇ ਪੁਰਸ਼ਾਂ ਦੇ ਸਬੰਧ ਵਿੱਚ ਪਿੰਡ ਤੀਜਾ ਨਗਰ ਤੋਂ ਦੋਸ਼ੀ ਹੀਰਾ ਪੁੱਤਰ ਪ੍ਰੇਮ ਮਸੀਹ ਤੇ ਸੰਦੀਪ ਕੌਰ ਪੁੱਤਰੀ ਰਸ਼ਪਾਲ ਸਿੰਘ ਵਾਸੀ ਮੁਸਤਫਾਬਾਦ ਸੇਧਾ ਥਾਣਾ ਸਦਰ ਗੁਰਦਾਸਪੁਰ ਨੂੰ ਸ਼ੱਕ ਦੀ ਬਿਨਾਹ ਤੇ ਰੋਕ ਕੇ ਜਦੋਂ ਤਲਾਸ਼ੀ ਲਈ ਗਈ ਤਾਂ ਉਹਨਾਂ ਕੋਲੋਂ ਅਠਾਈ ਗ੍ਰਾਮ ਹੈਰੋਇਨ ਬਰਾਮਦ ਹੋਈ ਤੇ ਦੋ ਹਜ਼ਾਰ ਡਗ ਡਰੱਗ ਮਨੀ ਵੀ ਮਿਲੀ ਹੈ।
ਧਾਰੀਵਾਲ 'ਚ ਪਿਛਲੇ ਸਮੇਂ ਤੋਂ ਅਸੀਂ ਕਾਫੀ ਜਿਹੜਾ ਇਹਦੇ 'ਚ ਸਫਲਤਾ ਹਾਸਲ ਕੀਤੀ ਹੈ। ਕੱਲ੍ਹ ਵੀ ਜਿਹੜੇ ਸਾਡੇ ਸੀਗੇ ਇੱਥੇ ਇੱਕ ਹੀਰਾ ਮਸੀਹ ਹੈ ਤੀਜਾ ਨਗਰ ਦਾ, ਉਹ ਵੀ ਕਾਫੀ ਜਿਹੜਾ ਵੇਚਦਾ ਸੀਗਾ ਆਪਣੇ ਅਹ, ਨਸ਼ਾ ਲਿਆ ਕੇ, ਉਹਨੂੰ ਤੇ ਉਹਦੇ ਨਾਲ ਇੱਕ ਸੰਦੀਪ ਕੌਰ ਹੈ ਲੜਕੀ ਹੈ, ਦੋਨਾਂ ਨੂੰ ਅਠਾਈ ਗ੍ਰਾਮ ਦੇ ਨਾਲ ਜਿਹੜਾ ਉਹਨੂੰ ਅਰੈਸਟ ਕੀਤਾ ਸੀ ਤੇ ਐਫ I number ਤਰੇਹਠ ਜਿਹੜੀ ਆ ਉਹ ਦਰਜ ਕੀਤੀ ਹੈ। ਇਸ ਤੋਂ ਇਲਾਵਾ ਗੁਰਪ੍ਰੀਤ ਗੋ- ਗੋਪੀ ਹੈ ਕੰਗਾ ਦਾ, ਉਹ ਵੀ ਕਾਫੀ ਉੱਤੇ ਪਹਿਲਾਂ ਪਰਚੇ ਨੇ ਐਨ ਡੀ ਪੀ ਐਸ ਦੇ, ਉਹਨੂੰ ਵੀ ਕੱਲ੍ਹ ਅਰੈਸਟ ਕੀਤਾ ਹੈ। ਚੌਂਹਠ ਨੰਬਰ ਐਫ ਆਈ ਆਰ ਜਿਹੜੀ ਉੱਤੇ ਦਰਜ ਕੀਤੀ ਹੈ, ਪੰਦਰਾਂ ਗ੍ਰਾਮ ਹੀਰੋਇਨ ਉਹਦੇ ਕੋਲ ਬਰਾਮਦ ਹੋਈ ਹੈ। ਇਹ ਧਾਰੀਵਾਲ ਆਪਣੇ ਐਸ ਐਚ ਓ ਸਾਹਿਬ ਤੇ ਜਿਹੜੇ ਸਾਡੀ ਸਪੈਸ਼ਲ ਬ੍ਰਾਂਚ ਹੈ ਗੁਰਦਾਸਪੁਰ ਦੀ, ਇਹਨਾਂ ਨੇ ਕਾਫੀ ਮਿਹਨਤ ਕਰਕੇ ਜਿਹੜੇ ਇਹਨਾਂ ਦੋਨਾਂ ਨੂੰ ਕੱਲ੍ਹ ਜਿਹੜਾ ਉਹ ਕਾਬੂ ਕੀਤਾ।
ਹੀਰਾ ਸਿੰਘ।
ਹੀਰਾ ਸਿੰਘ ਤੇ ਹੈਗਾ ਐਨ ਡੀ ਪੀ ਐਸ ਦਾ ਪਰਚਾ ਪਹਿਲਾਂ ਵੀ ਦਰਜ ਹੈਗਾ।
ਉਹ ਜਿਹਦੇ ਨਾਲ ਲੜਕੀ
ਗੁਰਦਾਸਪੁਰ ਹੈ ਉਹਦਾ ਮੁਸਤਾਵਾ ਜੱਟਾ ਪਿੰਡ, ਉੱਥੋਂ ਇਹਦੀ ਵੈਰੀਫਾਈ ਕਰਨੇ ਆ ਜੀ।
ਕੋਈ
ਆਹ ਇਹ ਮਤਲਬ ਹੁਣ ਇਹਨਾਂ ਨੂੰ ਅਸੀਂ ਰਿਮਾਂਡ ਤੇ ਵੀ ਲਵਾਂਗੇ, ਇਹਨਾਂ ਦੀ ਕਰ ਰਹੇ ਆ ਜੀ, ਇਹਨਾਂ ਜਿਹੜੇ ਕਿੱਥੋਂ ਲਿਆਉਂਦੇ ਆ ਤੇ ਇਹਨਾਂ ਦੇ ਗਾਂਹ ਕਿਹੜੇ ਕਿਹੜੇ ਸੀਗੇ ਜਿਹੜੇ ਇਹਨਾਂ ਕੋਲ ਲੈ ਕੇ ਜਾਂਦੇ ਆ, ਉਹਨਾਂ ਸਾਰਿਆਂ ਬਾਰੇ ਆਪਾਂ ਕਰ ਰਹੇ ਹਾਂ ਜੀ ਪੁੱਛਗਿੱਛ।
ਸਰ, ਕੀ ਅਪੀਲ?
ਲੋਕਾਂ ਨੂੰ ਅਸੀਂ ਨੂੰ ਇਹ ਕਿ ਸਹਿਯੋਗ ਦੇਣ ਜੀ, ਕਾਫੀ ਦੇ ਰਹੇ ਨੇ ਸਹਿਯੋਗ ਸਾਨੂੰ, ਕਾਫੀ ਅੱਗੇ ਤੋਂ ਕਾਫੀ ਹੱਦ ਤੱਕ ਜਿਹੜਾ ਉਹ ਹੋ ਗਿਆ ਵਾ, ਜਿਹੜਾ ਇੱਕਾ ਦੁੱਕਾ ਕੋਈ ਰਹਿ ਗਿਆ ਉਹ ਵੀ ਆਪਾਂ ਜਲਦੀ ਉਹਨਾਂ ਨੂੰ ਫੜਾਂਗੇ ਤੇ ਇਹ ਇਲਾਕਾ ਵਾਸੀ ਨੂੰ ਹੀ ਅਪੀਲ ਹੈ ਕਿ ਪੁਲਿਸ ਦਾ ਸਹਿਯੋਗ ਕਰਨ।
ਬਜ਼ੁਰਗ ਮਹਿਲਾ ਦੇ ਘਰ ਤੇ ਅਣਪਛਾਤੇ ਦੋ ਮੋਟਰਸਾਈਕਲ ਸਵਾਰਾਂ ਨੇ ਗੋਲੀਆਂ ਚਲਾਈਆਂ ਤੇ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਪਹਿਲਾਂ ਇਸ ਨੂੰ ਧਮਕੀ ਆਈ ਸੀ ਤੇ ਬਠਿੰਡਾ ਜੇਲ੍ਹ ਵਿੱਚ ਬੈਠੇ ਇੱਕ ਵਿਅਕਤੀ ਵੱਲੋਂ ਪਿੰਡ ਔਲਖਾਂ ਵਿੱਚ ਇੱਕ ਬਜ਼ੁਰਗ ਮਹਿਲਾ ਦੇ ਘਰ ਉੱਤੇ ਦੋ ਮੋਟਰਸਾਈਕਲ ਸਵਾਰਾਂ ਨੇ ਗੋਲੀਆਂ ਚਲਾਈਆਂ ਤੇ ਫਰਾਰ ਹੋ ਗਏ। ਬਜ਼ੁਰਗ ਮਹਿਲਾ ਪਰਮਜੀਤ ਕੌਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਸਨੇ ਜਦੋਂ ਸਵੇਰੇ ਉੱਠ ਕੇ ਦੇਖਿਆ ਤਾਂ ਉਸਦੇ ਘਰ ਦੇ ਗੇਟ ਉੱਤੇ ਗੋਲੀਆਂ ਦੇ ਨਿਸ਼ਾਨ ਸਨ ਤੇ ਤਿੰਨ ਖੋਲ ਵੀ ਬਰਾਮਦ ਹੋਏ।
ਕਿ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਇੱਕ ਘਰ ਦੇ ਉੱਤੇ। ਅਹ ਗੇਟ ਦੇ ਵਿੱਚ ਜਿਹੜੀਆਂ ਚਾਰ ਗੋਲੀਆਂ ਦੇ ਨਿਸ਼ਾਨ ਵੀ ਪਾਏ ਗਏ ਨੇ ਤੇ ਘਰ ਦੇ ਮਾਲਕ ਸਾਡੇ ਨਾਲ ਨੇ। ਆਂਟੀ, ਕੀ ਨਾਮ ਜੀ?
ਮੇਰਾ ਨਾਂ ਪਰਮਜੀਤ ਕੌਰ।
ਕੀ ਗੱਲਬਾਤ ਹੋਈ ਹੈ?
ਅਸੀਂ ਸੁੱਤੇ ਪਏ ਸੀ ਰਾਤ ਨੂੰ, ਸਾਡੇ ਕੋਈ ਗੋਲੀਆਂ ਮਾਰ ਕੇ ਚਲੇ ਗਿਆ। ਜਦ ਅਸੀਂ ਕੈਮਰਿਆਂ 'ਚ ਦੇਖਿਆ ਤਾਂ ਸਾਨੂੰ ਕੁਛ ਦਿਸਿਆ ਨੀਗਾ। ਜੇ ਸਵੇਰੇ ਉੱਠ ਕੇ ਦੇਖਿਆ ਤੇ ਨਿਸ਼ਾਨ ਲੱਗੇ ਹੋਏ ਸੀਗੇ। ਇਧਰੋਂ ਦੋ ਬੰਦੇ ਆਏ ਆ ਤੇ ਇੱਕ ਉੱਥੇ ਖੜ ਗਿਆ, ਇੱਕ ਨੇ ਆ ਕੇ ਉੱਤਰ ਕੇ ਗੋਲੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਗੋਲੀਆਂ ਮਾਰ ਕੇ ਤੇ ਇੱਧਰ ਨੂੰ ਭੱਜ ਗਿਆ ਮੋਟਰਸਾਈਕਲ ਤੇ।
ਕਿੰਨੇ ਜਣੇ ਸੀਗੇ?
ਦੋ ਜਣੇ ਸੀ, ਦੋ ਜਣੇ ਸੀ।
ਦੋ ਜਣੇ ਸੀਗੇ। ਕਿੰਨੀ ਕੁ ਉਮਰ ਸੀਗੀ ਉਹਨਾਂ ਦੀ?
ਉਹਨਾਂ ਦੀ ਹੋਣੀ ਆ ਪੱਚੀ ਕੁ ਸਾਲ ਦੀ। ਉਹਨਾਂ ਨੇ ਮੂੰਹ ਰੁਮਾਲ ਨਾਲ ਬੰਨੇ ਹੋਏ ਸੀ, ਬੰਨੇ ਹੋਏ ਸੀ।
ਮੂੰਹ ਬੰਨੇ ਹੋਏ ਸੀਗੇ।
ਹਾਂਜੀ ਹਾਂਜੀ।
ਤੇ ਕੁਝ ਪਤਾ ਲੱਗਾ ਮੋਟਰਸਾਈਕਲ ਕਿਹੜਾ ਸੀਗਾ ਜਾਂ ਨੰਬਰ ਵਗੈਰਾ ਕੁਝ ਆਇਆ ਹੋਵੇ?
ਨਹੀਂ, ਏਦਾਂ ਨਹੀਂ, ਏਦਾਂ ਨੰਬਰ ਨਹੀਂ ਆਇਆ, ਕੁਛ ਨਹੀਂ ਆਇਆ। ਹਨੇਰਾ ਸੀ ਉਦੋਂ, ਹਨੇਰਾ ਸੀ। ਹਾਂਜੀ, ਹਨੇਰੇ ਵਿੱਚ ਨਹੀਂ ਕੁਛ ਵੀ ਪਤਾ ਲੱਗਿਆ।
ਅੱਛਾ ਜੀ। ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ ਦੋ ਵੱਜ ਕੇ ਤੇ ਸੱਤ ਮਿੰਟ ਦੀ ਗੱਲ ਆ।
ਅੱਛਾ ਜੀ।
ਹਾਂਜੀ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਇਹ?
ਜਦ ਅਸੀਂ ਸਵੇਰੇ ਉੱਠ ਕੇ ਦੇਖਿਆ, ਉਦੋਂ ਸਾਨੂੰ ਬਾਹਰ ਮੈਂ ਝਾੜੂ ਲਾਉਂਦੀ ਸੀ ਤੇ ਉੱਥੇ ਦੇਖਿਆ ਤੇ ਉੱਥੇ ਖੋਲ ਪਏ ਹੋਏ ਸੀ।
ਤੇ ਆਸੇ-ਪਾਸੇ ਕਿਸੇ ਨੂੰ ਪਤਾ ਨਹੀਂ ਲੱਗਾ ਜਦੋਂ ਗੋਲੀਆਂ ਚੱਲੀਆਂ?
ਲੱਗਾ ਸਾਡੇ ਗੁਆਂਢੀ ਆ, ਇਹਨਾਂ ਨੇ ਵੀ ਦੇਖਿਆ ਉੱਠ ਕੇ ਤੇ ਉਦੋਂ ਚਲੇ ਗਏ ਸੀ।
ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਕੀ ਕਾਰਨ ਕੀ ਲੱਗਦਾ ਜਿਹੜਾ ਗੋਲੀਆਂ ਚੱਲਣ ਦਾ?
ਗੋਲਾ ਹੁਣ ਸਾਨੂੰ ਅਸੀਂ ਕੁਛ ਨਹੀਂ ਕਹਿ ਸਕਦੇ ਹਜੇ, ਪਤਾ ਨਹੀਂ।
ਕੋਈ ਰੰਜਿਸ਼ ਵਗੈਰਾ ਹੋਵੇ ਪੁਰਾਣੀ?
ਹਾਂਜੀ, ਸਾਡਾ ਘਰੇਲੂ ਹੈਗਾ ਥੋੜਾ ਵਾਲ ਚੱਲਦਾ ਆ। ਹਾਂਜੀ, ਮੇਰੇ ਦੇਰ ਨਾਲ ਆ।
ਘਰੇਲੂ ਕਿਹਦੇ ਨਾਲ ਚੱਲ ਰਿਹਾ ਹੈਗਾ? ਅੱਛਾ ਜੀ। ਕੀ ਮਾਮਲਾ ਕੀ ਸੀਗਾ ਇਹ?
ਹਾਂਜੀ। ਮਾਮਲਾ ਇਦਾਂ ਹੀ ਟਰੈਕਟਰ ਦਾ ਹੀ ਮਾਮਲਾ ਸੀਗਾ, ਅਸੀਂ ਵੇਚ ਲਿਆ ਸੀਗਾ ਤੇ ਉਹ ਹੁਣ ਸਾਨੂੰ ਉਦੋਂ ਧਮਕੀ ਵੀ ਆਈ ਆ। ਕਹਿੰਦਾ ਵੀ ਮੈਂ ਟਰੈਕਟਰ ਇੱਥੇ ਖੂਹ 'ਤੇ ਖੜਾ ਹੋਣਾ ਚਾਹੀਦਾ ਆ। ਤੇ ਅਸੀਂ ਕਿਹਾ ਵੀ ਤੁਸੀਂ ਬਹਿ ਕੇ ਗੱਲ ਕਰ ਲਓ, ਵੀ ਅਸੀਂ ਟਰੈਕਟਰ ਦੀ ਘਰੇਲੂ ਨਾਲ ਹੈਗਾ ਗੱਲ ਆ, ਤੁਸੀਂ ਟਰੈਕਟਰ ਦੀ ਗੱਲ ਘਰੇ ਬਹਿ ਕੇ ਕਰੋ। ਤੇ ਕਹਿੰਦਾ ਕੋਈ ਨਾ, ਮੈਂ ਉਹਨਾਂ ਨੂੰ ਦੱਸ ਦਊਂਗਾ, ਫਿਰ ਮੈਂ ਤੁਹਾਨੂੰ ਦੱਸੂਗਾ। ਤੇ ਅਸੀਂ ਕੁਛ ਵੀ ਕਰ ਸਕਦੇ ਹਾਂ ਤੁਹਾਨੂੰ, ਤੇ ਜੇ ਤੁਸੀਂ ਟਰੈਕਟਰ ਨਾ ਹਫ਼ਤੇ ਦੇ ਵਿੱਚ ਵਿੱਚ ਖੂਹ 'ਤੇ ਲਿਆਂਦਾ। ਤੇ ਸਾਡੀ ਘਰ ਦੀਆਂ ਫੋਟੋਆਂ ਵੀ ਉਹਨਾਂ ਨੇ ਖਿੱਚ ਕੇ ਪਾਈਆਂ ਸੀ WhatsApp ਤੇ।
ਕਿੰਨਾਂ ਨੇ ਕਿੰਨਾਂ ਨੇ ਪਾਈਆਂ ਇਹ?
ਜਿਹੜਾ ਉਹ ਬਠਿੰਡੇ ਦੀ ਜੇਲ੍ਹ ਚੋਂ ਸਾਨੂੰ ਕਹਿੰਦਾ ਮੈਂ ਬੋਲਦਾ ਬੰਦਾ।
ਅੱਛਾ ਜੀ।
ਹਾਂਜੀ, ਉਹਨੇ ਫਿਰ ਫੋਟੋਆਂ ਵੀ ਸਾਡੀਆਂ ਘਰ ਦੀਆਂ ਕ- ਵਿੱਚ ਪਾਈਆਂ ਸਾਡੇ ਫੋਨ ਦੇ ਉੱਤੇ।
ਤੇ WhatsApp ਤੇ ਉਹਨੇ ਕਾਲ ਕੀਤੀ ਸੀ ਜਾਂ ਉੱਦਾਂ ਕਾਲ ਕੀਤੀ ਸੀ?
ਨਹੀਂ, WhatsApp ਤੇ ਉਹਨੇ ਫੋਟੋਆਂ ਪਾਈਆਂ ਸੀਗੀਆਂ ਤੇ ਫਿਰ ਕਾਲ ਮੈਂ ਕਰਕੇ ਪੁੱਛਿਆ ਵੀ ਤੂੰ ਕੌਣ ਬੋਲਦਾ ਤੇ ਮੇਰੇ ਘਰ ਦੀਆਂ ਫੋਟੋਆਂ ਪਾਉਣ ਵਾਲਾ ਤੂੰ ਕੌਣ ਹੁੰਦਾ?
ਅੱਛਾ ਜੀ।
ਉਹ ਕਹਿੰਦਾ ਵੀ ਏਦਾਂ ਏਦਾਂ ਕਰਕੇ ਤੁਹਾਡਾ ਮਸਲਾ ਆ, ਉਹ ਹੱਲ ਕਰੋ ਤੇ ਮੈਂ ਕੁਛ ਵੀ ਕਰ ਸਕਦਾ, ਮੈਂ ਮੇਰੇ ਤੇ ਅੱਗੇ ਵੀ ਬਹੁਤ ਕੇਸ ਆ ਤੇ ਮੈਂ ਇੱਥੇ ਵੀ ਤੁਸੀਂ ਮੇਰੇ ਤੇ ਕੇਸ ਪਾਉਣਾ ਤਾਂ ਪਾ ਸਕਦੇ ਆ, ਤੇ ਮੇਰਾ ਇਹੀ ਕੰਮ ਆ।
ਤੇ ਇਹਦੀ ਕੰਪਲੇਂਟ ਕੀਤੀ ਸੀ ਉਦੋਂ ਤੁਸੀਂ?
ਹਾਂਜੀ, ਕੰਪਲੇਂਟ ਕੀਤੀ ਆ ਅਸੀਂ, ਪੁਲਿਸ ਨੂੰ ਕਰਕੇ ਆਏ ਆ, ਸਰਪੰਚ ਸਾਹਿਬ ਨੂੰ, ਸਾਬਕਾ ਸਰਪੰਚ ਨੂੰ ਅਸੀਂ ਨਾਲ ਲੈ ਕੇ ਗਏ ਆ, ਲਿਖਾ ਕੇ ਆਏ, ਸਾਰਾ ਕੁਝ ਟੈਪ ਕਰਕੇ ਦੇ ਕੇ ਪੇਪਰ ਆਏ।
ਨਹੀਂ, ਉਦੋਂ ਵੀ ਪਹਿਲਾਂ ਵੀ ਕੰਪਲੇਂਟ ਕੀਤੀ ਸੀ, ਉਦੋਂ ਪੁਲਿਸ ਨੇ ਕੋਈ ਕਾਰਵਾਈ ਕੀਤੀ ਸੀ?
ਨਹੀਂ ਕੋ- ਨਹੀਂ, ਉਦੋਂ ਨਹੀਂ ਕੋਈ ਵੀ ਕੀਤੀ, ਉਦੋਂ ਨਹੀਂ ਕੋਈ ਵੀ ਕੀਤੀ ਆ। ਹੁਣ ਹੁਣ ਪੁਲਿਸ ਆਈ ਆ, ਕੱਲ੍ਹ ਸਵੇਰੇ ਆਈ ਆ, ਸ਼ਾਮੀ ਵੀ ਆਈ ਆ, ਹੁਣ ਫੇਰ ਆਈ ਆ।
ਤੇ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਵੀ ਸਾਡੀ ਹੈਲਪ ਕੀਤੀ ਜਾਵੇ, ਸਾਨੂੰ ਬਹੁਤ ਖਤਰਾ ਆ। ਤੇ ਛੇ ਤਿੰਨ ਜਣੇ ਆ ਅਸੀਂ, ਮੈਂ ਤੇ ਮੇਰੀ ਨੂੰਹ ਤੇ ਮੇਰੇ ਦਸ ਸਾਲ ਦਾ ਪੋਤਾ ਆ।
ਘਰ 'ਚ ਘਰ 'ਚ ਕਿੰਨੇ ਜਣੇ ਹੈਗੇ ਆ?
ਹਾਂਜੀ।
ਕਿ ਹੋਰ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੈਗੇ?
ਵੀ ਸਾਡੀ ਛੇਤੀ ਤੋਂ ਛੇਤੀ ਮਦਦ ਕੀਤੀ ਜਾਵੇ ਤੇ ਉਹ ਬੰਦਿਆਂ ਨੂੰ ਛੇਤੀ ਫੜਿਆ ਜਾਵੇ।
ਤੇ ਤੁਹਾਡੀ ਉਹਦੇ ਨਾਲ ਗੱਲ ਹੋਈ ਦੁਬਾਰਾ ਜਿਹੜੇ ਬੰਦੇ ਨੇ ਅਹ, ਤੁਹਾਡਾ ਰਿਸ਼ਤੇਦਾਰ ਹੈਗਾ?
ਨਹੀਂ, ਸਾਨੂੰ ਮੁੜ ਕੇ ਨਹੀਂ, ਨਹੀਂ ਸਾਡੇ ਨਾਲ ਮੁੜ ਕੇ ਨਹੀਂ ਹੋਈ, ਮੁੜ ਕੇ ਨਹੀਂ ਸਾਡੇ ਨਹੀਂ ਮੁੜ ਕੇ ਨਹੀਂ ਸਾਡੇ ਨੂੰ ਉਹ ਨਹੀਂ ਕੁਛ ਸਾਨੂੰ ਵੀ ਕਹਿੰਦਾ, ਉਦਾਂ ਧਮਕੀ ਦਿੰਦਾ ਆ, ਮੈਂ ਆਹ ਨਹੀਂ ਲੈਣਾ, ਮੈਂ ਆਹ ਲੈਣਾ, ਮੈਂ ਇੱਥੇ ਨਹੀਂ ਲੈਣਾ, ਆਹ ਮੈਂ ਇੱਦਾਂ ਕਰਨੀ।
ਅੱਛਾ ਜੀ। ਹੈ ਕਿਹੜੀ ਜਗ੍ਹਾ ਇਹ?
ਉਹ ਅਮਰੀਕਾ ਚ ਗਿਆ ਹੈ।
ਅੱਛਾ, ਅਮਰੀਕਾ 'ਚ ਹੀ ਆ।
ਹਾਂਜੀ। ਇੱਥੇ ਆਇਆ, ਇੱਥੇ ਰਹਿ ਕੇ ਗਿਆ, ਕਿੰਨਾ ਚਿਰ ਹੀ ਰਹਿ ਕੇ ਗਿਆ, ਹੁਣੇ ਹੀ ਗਿਆ, ਥੋੜੇ ਚਿਰ ਹੀ ਹੋਇਆ ਜੀ ਗਏ ਨੂੰ।
ਉੱਥੇ ਉੱਥੋਂ ਮੈਰਿਡ ਆ ਜਾਂ ਅਨਮੈਰਿਡ ਹੈਗਾ?
ਹਾਂਜੀ, ਬੱਚੇ ਆ ਉਹਦੇ ਪੰਜ।
ਅੱਛਾ।
ਹਾਂਜੀ, ਘਰ ਵਾਲੇ ਵੀ ਨਾਲ ਆ। ਹਾਂਜੀ।
ਇਹ ਹੁਣ ਇੱਕ ਜਾਂਚ ਦਾ ਵਿਸ਼ਾ ਬਣ ਚੁੱਕਿਆ ਹੈਗਾ ਕਿ ਜਿਹੜੀਆਂ ਗੋਲੀਆਂ ਚੱਲੀਆਂ ਹੈਗੀਆਂ ਔਲਕਾ ਪਿੰਡ ਦੇ ਵਿੱਚ ਇੱਕ ਘਰ ਦੇ ਉੱਤੇ, ਕੀ ਕਾਰਨ ਹੈਗਾ ਵਾ, ਕਿਉਂਕਿ ਪੁਲਿਸ ਵੀ ਜਿਹੜੀ ਲਗਾਤਾਰ ਜਾਂਚ ਕਰ ਰਹੀ ਆ, ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ ਅਤੇ ਨੌਜਵਾਨਾਂ ਦਾ ਪਤਾ ਵੀ ਕੀਤਾ ਜਾ ਰਿਹਾ ਆਖਿਰ ਇਹ ਨੌਜਵਾਨ ਹੈ ਕੌਣ ਆ, ਕਿਉਂਕਿ ਮੋਟਰਸਾਈਕਲ ਤੇ ਦੋ ਨੌਜਵਾਨ ਆਉਂਦੇ ਨੇ, ਆ ਕੇ ਜਿਹੜਾ ਹੈਗਾ ਘਰ ਦੇ ਉੱਤੇ ਗੋਲੀਆਂ ਚਲਾਉਂਦੇ ਨੇ, ਉਸ ਤੋਂ ਬਾਅਦ ਜਿਹੜਾ ਫਰਾਰ ਹੋ ਜਾਂਦੇ ਨੇ। ਕੈਮਰਾ ਪਰਸਨ ਨਾਲ ਪਨੀਤ ਅਰੋੜਾ, ਨਕੋਦਰ। ਹਾਂਜੀ ਸਰ, ਕੀ ਮਾਮਲਾ ਜੀ ਇਹ?
ਤੇ ਮਾਮਲਾ ਇਸ ਤਰ੍ਹਾਂ ਹੈ, ਇਹ ਪਰਮਜੀਤ ਕੌਰ ਆ ਜੀ, ਇਹ ਉਮਰ ਕਰੀਬ ਸੱਠ ਸਾਲ ਆ, ਪਿੰਡ ਔਲਖਾਂ ਤੋਂ। ਇਹਨਾਂ ਦੇ ਹਸਬੈਂਡ ਜਿਹੜੇ ਪਾਲ ਸਿੰਘ ਆ, ਉਹਨਾਂ ਦੀ ਸੰਨ ਦੋ ਹਜ਼ਾਰ ਸੋਲਾਂ ਚ ਡੈਥ ਹੋ ਗਈ ਸੀਗੀ। ਦੋ ਬੇਟੇ ਇਹਨਾਂ ਦੇ ਜਿਹੜੇ ਵਿਦੇਸ਼ ਚ ਰਹਿੰਦੇ ਆ ਤੇ ਇਹ ਆਪਣੀ ਨੂੰਹ ਦੇ ਨਾਲ ਇੱਥੇ ਘਰ ਰਹਿੰਦੇ ਆ। ਤੇ ਇੱਕ ਛੇ ਪੱਚੀ ਨੂੰ ਇਹ ਸਵੇਰ ਦੀ ਤਰ੍ਹਾਂ ਜਦੋਂ ਬਾਹਰ ਵਿਹੜੇ 'ਚ ਝਾੜੂ ਲਗਾ ਰਹੇ ਸੀ ਤੇ ਇਹਨਾਂ ਦਾ ਧਿਆਨ ਗੇਟ ਤੇ ਪਿਆ ਮੇਨ ਤੇ, ਦੇਖਿਆ ਵੀ ਇਹਦੇ ਵਿੱਚ ਸੁਰਾਖ ਹੋਏ ਆ। ਫਿਰ ਇਹਨਾਂ ਨੇ ਗੇਟ ਖੋਲ੍ਹ ਕੇ ਚੈੱਕ ਕੀਤਾ ਤਾਂ ਉੱਥੋਂ ਇਹਨਾਂ ਨੂੰ ਖੋਲ ਮਿਲੇ ਤਿੰਨ ਪਿੱਤਲ ਦੇ। ਜਦ ਨੂੰ ਮੌਕੇ ਤੇ ਇਹਨਾਂ ਦਾ ਭਤੀਜਾ ਅਮਰੀਕ ਸਿੰਘ ਵੀ ਆ ਗਿਆ। ਇਹਨਾਂ ਨੇ ਫਿਰ ਚੁੱਕ ਕੇ ਇਹਨੂੰ ਦਿਖਾਏ ਵੀ ਜਿਹਨੇ ਚੈੱਕ ਕਰਕੇ ਦੇਖਿਆ ਵੀ ਇਹ ਕਿਸੇ ਪਿਸਟਲ ਦੀ ਜਾਂ ਪਿਸਤੌਲ ਦੀ ਜਾਂ ਗੋਲੀ ਦੇ ਚੱਲੇ ਖੋਲ ਲੱਗਦੇ ਆ, ਤੇ ਤਫਤੀਸ਼ ਕਰ ਰਹੇ ਆ।
ਕੋਈ ਸੀਸੀਟੀਵੀ ਕੈਮਰੇ ਦੀ ਫੁਟੇਜ ਵੀ ਮਿਲੀ?
ਹਾਂ, ਇਹਨਾਂ ਨੇ ਫਿਰ ਆਪਣਾ ਰਾਤ ਦੇ ਸਮੇਂ ਦਾ ਕੈਮਰਾ ਦੇਖਿਆ ਘਰ ਦੇ ਵਿੱਚ ਲੱਗੇ ਜਿਹੜੇ ਸੀਸੀਟੀਵੀ, ਉਹ ਤੋਂ ਪਤਾ ਲੱਗਾ ਵੀ ਇਹ ਜਿਹੜੇ ਦੋ ਮੋਨੇ ਨੌਜਵਾਨ ਆ ਮੋਟਰਸਾਈਕਲ ਤੇ ਆਏ ਆ ਤੇ ਜਿਹੜਾ ਇੱਕ ਨੌਜਵਾਨ ਆ ਬਾਹਰ ਗੇਟ ਦੇ ਵਿੱਚ ਜਾਣੀ
ਸਰ, ਇਹਨਾਂ ਦਾ ਇੱਕ ਅ, ਪਹਿਲਾਂ ਵੀ ਕਹਿੰਦੇ ਕਿ ਬਠਿੰਡਾ ਪੁਲਿਸ ਅ, ਜਿਹੜਾ ਜੇਲ੍ਹ ਤੋਂ ਇਹਨਾਂ ਨੂੰ ਕੋਈ ਧਮਕੀ ਭਰਿਆ ਫੋਨ ਆਇਆ ਸੀਗਾ, ਉਹਦੇ ਬਾਰੇ ਵੀ ਕੋਈ ਜਾਂਚ ਕੀਤੀ ਜਾ ਰਹੀ?
ਉਹਦੀ ਵੀ ਤਫਤੀਸ਼ ਕਰ ਰਹੇ ਆ। ਅਗਰ ਜੇ ਉਹ ਦੋਸ਼ੀ ਪਾਇਆ ਤਾਂ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਭ੍ਰਿਸ਼ਟਾਚਾਰ ਵਿੱਚ ਫਸੇ ਆਪ ਪਾਰਟੀ ਦੇ ਜਲੰਧਰ ਤੋਂ ਵਿਧਾਇਕ ਰਮਨ ਅਰੋੜਾ ਨੂੰ ਮੁੜ ਵਿਜੀਲੈਂਸ ਨੇ ਅਦਾਲਤ ਵਿੱਚ ਪੇਸ਼ ਕੀਤਾ। ਉਸ ਤੋਂ ਬਾਅਦ ਸਾਰੇ ਤੱਥਾਂ ਤੇ ਚਰਚਾ ਕਰਦਿਆਂ ਅਦਾਲਤ ਨੇ ਰਮਨ ਅਰੋੜਾ ਨੂੰ ਚੌਦਾਂ ਦਿਨਾਂ ਦੀ ਨਿਆਇਕ ਹਿਰਾਸਤ ਵਿੱਚ ਭੇਜ ਦਿੱਤਾ ਹੈ। ਹੁਣ ਅੱਗੇ ਕੀ ਤੱਥ ਨਿਕਲ ਕੇ ਸਾਹਮਣੇ ਆਉਣਗੇ, ਇਹ ਸਮਾਂ ਹੀ ਦੱਸੇਗਾ।
ਕੋਰਟ ਵੱਲੋਂ ਆਦੇਸ਼ ਹੈ ਕਿ ਵਿਜੀਲੈਂਸ ਵਾਲਿਆਂ ਨੇ ਸਿਰਫ ਜੁਡੀਸ਼ੀਅਲ ਰਿਮਾਂਡ ਦੀ ਹੀ ਮੰਗ ਕੀਤੀ ਸੀ, ਉਹਨਾਂ ਨੇ ਪੁਲਿਸ ਰਿਮਾਂਡ ਦੀ ਮੰਗ ਨਹੀਂ ਸੀ ਕੀਤੀ। ਸੋ ਆਨਰੇਬਲ ਕੋਰਟ ਨੇ ਉਹਨਾਂ ਨੂੰ ਸੋਲਾਂ ਤਰੀਕ ਤੱਕ ਜੁਡੀਸ਼ੀਅਲ ਕਸਟਡੀ 'ਚ ਭੇਜ ਦਿੱਤਾ ਹੈ ਔਰ ਸੋਲਾਂ ਤਰੀਕ ਨੂੰ ਉਹਨਾਂ ਨੂੰ ਸੈਸ਼ਨ ਜੱਜ ਸਾਹਿਬ ਦੇ ਪੇਸ਼ ਕੀਤਾ ਜਾਊਗਾ ਸਪੈਸ਼ਲ ਕੋਰਟ ਦੇ
ਸਪੈ ਸਪੈਸ਼ਲ ਕੋਰਟ ਜਿਹੜੀ ਵਿਜੀਲੈਂਸ ਨੂੰ ਡੀਲ ਕਰਦੀ ਹੈ, ਕੇਸਿਸ ਡੀਲ ਕਰਦੀ ਹੈ, ਉਹਦੇ 'ਚ
ਉਹ 'ਚ ਉਹ 'ਚ ਉਹ 'ਚ ਪੇਸ਼।
ਕੋਈ ਨਵੇਂ
ਪੇਸ਼
ਨਹੀਂ, ਨਵੇਂ ਤੱਥ ਆਏ ਨਹੀਂ ਜੀ, ਉਹਨਾਂ ਨੇ
ਕੋਈ ਅਹ, ਤੱਥ ਰੱਖਿਆ ਗਿਆ ਸੀਗਾ?
ਆਏ।
ਕੋਈ ਆਰਗੂ ਹੀ ਨਹੀਂ ਕੀਤਾ, ਸੋ ਅਸੀਂ ਵੀ ਕੋਈ ਆਰਗੂ ਨਹੀਂ ਕੀਤਾ ਜੀ ਉਹਦੇ, ਕਿਉਂਕਿ ਡਿਮਾਂਡ ਹੀ ਕੋਈ ਨਹੀਂ ਉਹਨਾਂ ਦੀ ਤੇ ਜਿਹੜਾ ਅਸੀਂ ਉਹਨਾਂ ਨੂੰ ਆਰਗੂ ਕਰਦੇ ਉੱਥੇ ਜਾ
ਹਾਂ, ਅੱਛਾ, ਉਹਨਾਂ ਨੇ ਕਿਹਾ ਤਫਤੀਸ਼ ਹਲੇ ਚੱਲਦੀ ਹੈ ਤੇ ਆਪਾਂ ਅ, ਇਹਨਾਂ ਨੂੰ ਜੁਡੀਸ਼ੀਅਲ ਰੱਖਿਆ ਜਾਵੇ।
ਚਲਦੀ ਤਿਬਦੀ ਚੱਲੀ ਜਾਣੀ ਹੈ ਜੀ।
ਜਿਹੜੇ ਬਿਆਨ ਉਹਨਾਂ ਵੱਲੋਂ ਪਿਛਲੇ ਕਿਹਾ ਗਿਆ ਸੀਗਾ ਕਿ ਵੈਰੀਫਾਈ ਹੋਏ ਨੇ ਕੁਝ ਨਹੀਂ?
ਨਹੀਂ ਨਹੀਂ, ਐਸ ਅੱਜ ਕੋਈ ਗੱਲ ਹੀ ਨਹੀਂ ਹੋਈ ਜੀ, ਕੋਈ ਉਹਨਾਂ ਨੇ ਆਰਗੂ ਹੀ ਨਹੀਂ ਕੀਤਾ।
ਹਾਂ,
ਰਿਕਵਰੀ ਵੀ ਕੋਈ ਦੱਸੀ ਗਈ ਜਾਂ ਚੀਜ਼ਾਂ
ਨਹੀਂ, ਨਥਿੰਗ ਆਫ ਦੀ ਸੌਰਟ, ਕੁਛ ਨਹੀਂ ਜੀ, ਕੁਛ ਨਹੀਂ, ਕੋਈ ਐਸੀ ਗੱਲ ਨਹੀਂ।
ਨਹੀਂ ਨਹੀਂ, ਨਥਿੰਗ, ਕੋਈ ਕੋਈ ਰਿਕਵਰੀ ਨਹੀਂ, ਕੋਈ
ਹਾਂਜੀ ਹਾਂਜੀ, thank you ਜੀ, Thank you.
ਸਭ ਠੀਕ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।